ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਹਰਜੀ ਮਾਨ ਔਰ ਰਾਜੂ ਦਰਵੇਸ਼ ਪਿੰਡ ਜੀ ਗੁਰਦੀਪ ਦੀਪਾ ਜੀ ਵੱਲੋਂ ਅੰਕੁਸ਼ ਓਰੀ ਅਤੇ ਉਹਨਾਂ ਦੀ ਵਾਈਫ ਨੇਹਾ ਓਰੀ ਤੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਕੀਤਾ ਗਿਆ। ਆਓ ਦੇਖਦੇ ਹਾਂ ਕੀ ਹੈ ਪੂਰਾ ਮਾਮਲਾ। phagwara update News ਤੋਂ ਦਵਿੰਦਰ ਸ਼ਰਮਾ ਦੀ ਰਿਪੋਰਟ।
ਆਮ ਆਦਮੀ ਪਾਰਟੀ ਰਾਜੂ ਦਰਵੇਸ਼ ਪਿੰਡ ਜੀ ਬਹੁਤ ਹੀ ਸੀਨੀਅਰ ਆਗੂ ਨੇ ਸਾਡੇ। ਅਸੀਂ ਅੰਕੁਸ਼ ਓਰੀ ਜੀ ਔਰ ਮੇਰੀ ਭੈਣ ਨੇਹਾ ਓਰੀ ਜੀ ਦੇ ਘਰ ਅੱਜ ਆਏ ਹਾਂ। ਇਹਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਜੁਆਇਨ ਕਰਾਇਆ ਹੈ ਔਰ ਜੋ ਉਣੰਜਾ ਨੰਬਰ ਵਾਰਡ ਹੈ, ਉਹਨਾਂ ਦੀ ਸੇਵਾ ਇਹਨਾਂ ਨੂੰ ਦਿੱਤੀ ਗਈ ਹੈ ਔਰ ਜਿਹੜਾ ਆਉਣ ਵਾਲਾ ਨਗਰ ਨਿਗਮ ਦਾ ਇਲੈਕਸ਼ਨ ਹੈ, ਉਹਦੇ ਵਿੱਚ ਤੁਹਾਡੇ ਵਾਰਡ ਦੇ ਸੇਵਾਦਾਰ ਮੁੱਖ ਸੇਵਾਦਾਰ ਦੇ ਤੌਰ ਤੇ ਕੰਮ ਕਰਨਗੇ। ਔਰ ਅਸੀਂ ਇਹਨਾਂ ਨੂੰ ਆਸ ਦਿਵਾਉਂਦੇ ਹਾਂ ਔਰ ਸਾਰਾ ਮੁਹੱਲਾ ਨਿਵਾਸੀਆਂ ਨੂੰ ਆਸ ਦਿਵਾਉਂਦੇ ਹਾਂ ਕਿ ਤੁਹਾਡਾ ਕੋਈ ਵੀ ਕੰਮ ਪਹਿਲ ਦੇ ਆਧਾਰ ਤੇ ਕਰਾਇਆ ਜਾਵੇਗਾ। ਉਹਦੀ ਲਿਸਟ ਬਣਾ ਕੇ ਅੰਕੁਸ਼ ਨੂੰ ਦੇ ਦਿਓ। ਉਹ ਰਿਪੇਅਰ ਦਾ ਕੰਮ ਹੋਵੇ, ਉਹ ਪਾਰਕ ਦਾ ਕੰਮ ਹੋਵੇ, ਉਹ ਸੜਕਾਂ ਦਾ ਕੰਮ ਹੋਵੇ, ਉਹ ਲਾਈਟਾਂ ਦਾ ਕੰਮ ਹੋਵੇ, ਜੋ ਵੀ ਤੁਹਾਡੇ ਕੰਮ ਨੇ ਉਹ ਤੁਹਾਡੇ ਪਹਿਲ ਦੇ ਆਧਾਰ ਤੇ ਅਸੀਂ ਕਰਾਵਾਂਗੇ। ਔਰ ਅੰਕੁਸ਼ ਓਰੀ ਨੂੰ ਤੁਸੀਂ ਜਿਤਾ ਕੇ ਉਹਦੇ ਉਹਨਾਂ ਦੀ ਵਾਈਫ ਨੂੰ ਜਿਤਾ ਕੇ ਉੱਥੇ ਭੇਜੋ, ਜਾਂ ਦੋ ਦੋਨੇ ਹੀ ਤੁਹਾਡੀ ਇਹ ਸੇਵਾ ਕਰਨਗੇ। ਜੋ ਪਿਛਲੀਆਂ ਕਮੀਆਂ ਰਹਿ ਗਈਆਂ ਨੇ, ਉਹਨੂੰ ਪੂਰਾ ਕਰਕੇ ਆਦਰਸ਼ ਨਗਰ ਨੂੰ ਇੱਕ ਆਦਰਸ਼ ਵਾਰਡ ਦੇ ਰੂਪ ਦੇ ਵਿੱਚ ਪ੍ਰਸਤੁਤ ਕੀਤਾ ਜਾਵੇ, ਉਹਨੂੰ ਅੱਗੇ ਲਿਆਂਦਾ ਜਾਵੇ। ਇਹੀ ਅਸੀਂ ਤੁਹਾਡੇ ਤੋਂ ਆਸ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਇੱਥੇ ਬਹੁਤ ਬਹੁਤ ਧੰਨਵਾਦ। ਮੇਰੀ ਭੈਣ ਨੇਹਾ, ਅੰਕੁਸ਼, ਉਹਨਾਂ ਦੇ ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਸੇ ਹੀ ਤਰ੍ਹਾਂ ਤੁਸੀਂ ਸੇਵਾ ਕਰਦੇ ਰਹੋ।
ਮਹੱਲੇ ਪੂਰੇ ਮਹੱਲੇ ਵਾਸੀ।
ਔਰ ਮੁਹੱਲਾ ਨਿਵਾਸੀ ਜਿੰਨੇ ਅੱਜ ਬਹੁਤ ਵੱਡੀ ਗਿਣਤੀ ਵਿੱਚ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਜੋ ਨੇਹਾ ਤੇ ਅੰਕੁਸ਼ ਨੂੰ ਉਹਨਾਂ ਨੇ ਪਿਆਰ ਭਰਾ ਆਸ਼ੀਰਵਾਦ ਦਿੱਤਾ ਹੈ। ਆਪ ਦਾ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਵਾਰਡ ਨੰਬਰ ਉਣੰਜਾ ਆਦਰਸ਼ ਨਗਰ ਵਿਖੇ ਮੇਰੇ ਬਹੁਤ ਹੀ ਪਿਆਰੇ ਸਾਥੀ ਅੰਕੁਸ਼ ਓਰੀ ਜੀ, ਉਹਨਾਂ ਦੇ ਵਾਈਫ, ਉਹਨਾਂ ਦੇ ਮਦਰ, ਪੂਰਾ ਪਰਿਵਾਰ ਨੇ ਅੱਜ ਆਮ ਆਦਮੀ ਪਾਰਟੀ ਦਾ ਅ, ਹੱਥ ਥਾਮਿਆ ਹੈ ਤੇ ਮੈਂ ਇਹਨਾਂ ਨੂੰ ਆਪਣੇ ਪਰਿਵਾਰ ਵਿੱਚ ਜਿੱਥੇ ਜੀ ਆਇਆਂ ਆਖਦਾ ਤੇ ਉੱਥੇ ਪੂਰੇ ਜਿੰਨਾ ਇਹਨਾਂ ਛੋਟੇ ਜਿਹੇ ਸੱਦੇ ਤੇ ਸਾਰੇ ਮੁਹੱਲੇ ਦਾ ਇਹਨਾਂ ਦੇ ਨਾਲ ਆ ਕੇ ਇੱਥੇ ਖੜ੍ਹੇ ਹੋਣਾ, ਇਹਨਾਂ ਦੀ ਇਹ ਗਵਾਹੀ ਬਣਦਾ ਹੈ ਕਿ ਅਸੀਂ ਸਹੀ ਰਸਤੇ ਤੇ ਤੁਰ ਰਹੇ ਹਾਂ। ਆਮ ਆਦਮੀ ਪਾਰਟੀ ਲੋਕਾਂ ਲਈ ਇੱਕ ਖਾਲਸ, ਇੱਕ ਪਵਿੱਤਰ ਚਿੰਨ੍ਹ ਬਣ ਚੁੱਕਾ ਹੈ, ਜਿੱਥੇ ਲੋਕ ਟ੍ਰੈਡੀਸ਼ਨਲ ਪੋਲੀਟਿਕਸ ਤੋਂ ਤੰਗ ਆ ਕੇ ਅਕਾਲੀ ਦਲ, ਕਾਂਗਰਸ, ਸਾਰੀਆਂ ਜਿਹੜੀਆਂ ਟ੍ਰੈਡੀਸ਼ਨਲ ਪੋਲਿਟਿਕਸ, ਉਹਨਾਂ ਦੀ ਉਹੀ ਨੀਤੀਆਂ, ਉਹੀ ਫਿਰ ਰਦੋ ਬਦਲ ਚੱਲਦੀ ਰਹਿੰਦੀ ਸੀ ਕਿ ਉਹੀ ਘੁਟਾਲੇ ਚੱਲਦੇ ਰਹਿੰਦੇ ਤੇ ਲੋਕ ਹਮੇਸ਼ਾ ਕਿਤੇ ਨਾ ਕਿਤੇ ਖੁੱਸੇ ਤੇ ਖੋਜੇ ਰਹਿ ਜਾਂਦੇ ਸੀ ਆਪਣੇ ਕੰਮਾਂ ਨੂੰ ਲੈ ਕੇ। ਆਮ ਆਦਮੀ ਪਾਰਟੀ ਦੇ ਆਉਂਦੇ ਹੀ, ਜਿੱਥੇ ਮੈਂ ਜੇ ਅੱਜ ਦੀ ਹੀ ਗੱਲ ਕਰਾਂ ਤੇ ਅੱਜ ਸਪੈਸ਼ਲ ਫਗਵਾੜੇ ਦੀ ਜਿਹੜੀ ਲਾਈਟਿੰਗ, ਸਟਰੀਟ ਲਾਈਟਿੰਗ ਵਾਸਤੇ ਅਸੀਂ ਅੱਸੀ ਲੱਖ ਦੇ ਜਿਹੜੇ ਪ੍ਰੋਜੈਕਟ ਆ ਉਸ ਨੂੰ ਸ਼ੁਰੂ ਕਰਾਇਆ ਤੇ ਪਿਛਲੇ ਬੀਤੇ ਦਿਨਾਂ ਦੇ ਵਿੱਚ ਅਸੀਂ ਸੋਲਾਂ ਕਰੋੜ ਦੇ ਆਸ-ਪਾਸ ਜਿਹੜਾ ਸੜਕ ਦਾ ਨਿਰਮਾਣ, ਲੋਕ ਕੱਚੀਆਂ ਰੋਡਾਂ ਦਾ ਨਿਰਮਾਣ, ਜਿਹੜੇ ਜਿੱਥੇ ਸੀਵਰੇਜ ਦੇ ਪ੍ਰੋਬਲਮ ਆ ਰਹੀ ਸੀ, ਅਸੀਂ ਥੋੜ੍ਹੇ ਦਿਨਾਂ ਤੱਕ ਹੰਡਰਡ ਪਰਸੈਂਟ ਵਾਟਰ ਸਪਲਾਈ ਵੀ ਲੈ ਕੇ ਜਾ ਰਹੇ ਫਗਵਾੜੇ ਨੂੰ। ਅਸੀਂ ਫਗਵਾੜੇ ਨੂੰ ਇੱਕ ਮਾਡਲ ਸਿਟੀ ਬਣਾਉਣ ਦੇ ਵੱਲ ਪੂਰਾ ਜ਼ੋਰ ਲਾਵਾਂਗੇ ਤੇ ਮੈਨੂੰ ਪੂਰਾ ਯਕੀਨ ਆ ਕਿ ਫਗਵਾੜੇ ਦੀ ਆਗਾਮੀ ਜਿਹੜੀਆਂ ਕਾਰਪੋਰੇਸ਼ਨ ਇਲੈਕਸ਼ਨਾਂ ਵਿੱਚ ਲੋਕ ਸਾਡਾ ਸਾਥ ਦੇਣਗੇ। ਆਮ ਆਦਮੀ ਪਾਰਟੀ ਪੰਜਾਹ ਦੇ ਪੰਜਾਹ ਵਾਰਡ ਜਿੱਤ ਕੇ ਇੱਕ ਭਰਵੇਂ ਸਪੋ ਪੂਰੇ ਆਪਣੇ ਮੈਂਡੇਟ ਦੇ ਨਾਲ ਕਾਰਪੋਰੇਸ਼ਨ ਫਗਵਾੜੇ ਵਿੱਚ ਬਣਾਏਗੀ। ਮੈਂ ਫਿਰ ਤੋਂ ਅੰਕੁਸ਼ ਓਰੀ ਜੀ ਦਾ, ਉਹਨਾਂ ਦੇ ਸਾਰੇ ਪਰਿਵਾਰ ਦਾ, ਮੇਰੇ ਆਏ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਦਲਜੀਤ ਰਾਜੂ ਜੀ ਔਰ ਅਮਰਿੰਦਰ ਜੀ, ਕਰਨ ਪ੍ਰਭਾਕਰ ਜੀ, ਗੁਰਦੀਪ ਦੀਪਾ ਜੀ, ਐਕਸ ਐਮ ਐਮ ਸੀ, ਉਹਨਾਂ ਸਾਰਿਆਂ ਦੇ ਨਾਲ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।